ਕੰਮ ਲਾਲ ਇੱਟ ਵਾਂਗ ਕਰਦੀ ਆ, ਸਟਰੈਂਥ ਲਾਲ ਨਾਲੋਂ ਜ਼ਿਆਦਾ ਆ ਇਹਦੀ। ਆਪਾਂ ਕਰੋੜਾਂ ਰੁਪਇਆ ਲਾ ਦਿੰਦੇ ਜੀ ਕੋਠੀ ਤੇ, ਅਤੇ ਉਹ ਤੋਂ ਬਾਅਦ ਪੇਂਟ ਨਿਕਲੀ ਜਾਂਦਾ ਉਹਦਾ, ਨਾ ਸ਼ੋਰ ਆਊਗਾ ਨਾ ਸਲਾਬ ਆਊਗੀ।
ਬਿਲਕੁਲ ਬਾਈ।
ਮਜ਼ਬੂਤੀ ਦੁੱਗਣੀ ਆ ਅਤੇ ਖਰਚਾ ਘੱਟ ਆ ਹੋ ਕੇ ਜੀ।
ਸੀਮੈਂਟ ਵੀ ਬਾਈ ਹਨਾ ਸਾਰਾ ਤਰਤਾਲੀ ਗ੍ਰੇਡ ਦਾ ਵਰਤਦੇ ਨੇ।
ਹਾਂਜੀ ਹਾਂਜੀ, ਓ ਪੀ ਸੀ ਤਰਤਾਲੀ ਗੇਟ। ਰੇਟ ਇਹਦਾ ਬਾਈ ਸਾਢੇ ਕੁ ਸੱਤ ਰੁਪਏ ਪਰ ਪੀਸ ਰੱਖਿਆ ਆਪਾਂ ਨੇ। ਪ੍ਰੋਡਕਟ ਇਹ ਤੋਂ ਬਿਨਾਂ ਬਾਈ ਆਪਣੇ ਕੋਲੇ ਸੀਮੈਂਟਡ ਬੈਂਚ ਆ ਜਾਂਦੇ, ਬਾਕੀ ਕੰਪਾਊਂਡ ਵਾਲ ਆ ਜਾਂਦੀ ਹੈ ਜੀ। ਇੰਟਰਲੋਕ ਦੇ ਹੋ ਗਏ ਨੌ ਦਸ ਡਿਜ਼ਾਈਨ ਪਹਿਲਾਂ ਚੱਲਦੇ ਆਲਰੇਡੀ।
ਸਤਿ ਸ਼੍ਰੀ ਅਕਾਲ ਦੋਸਤੋ, ਜੌੜੇ ਪੁਲਾਂ ਦੇ ਬਿਲਕੁਲ ਨਜ਼ਦੀਕ ਸਰਦਾਰ interlock tile factory ਤੇ ਪਹੁੰਚੇ ਆ, ਜਿਹੜੇ ਵੀਰ ਹੋਰੀ ਪਿਛਲੇ ਦਸ ਸਾਲਾਂ ਤੋਂ ਕੰਕਰੀਟ ਦੇ ਬਹੁਤ ਵਧੀਆ ਪ੍ਰੋਡਕਟ ਜਿਹੜੇ ਆਪਣੇ ਏਰੀਆ ਦੇ ਵਿੱਚ ਦੇ ਰਹੇ ਨੇ, ਤੇ ਹੁਣ ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਆ ਜਿਹੜਾ ਕਿ ਕੰਕਰੀਟ ਬ੍ਰਿਕਸ। ਕੰਕਰੀਟ ਬ੍ਰਿਕਸ ਜਿਹੜਾ ਕਿ ਅੱਜ ਕੱਲ੍ਹ ਲਾਲ ਇੱਟ ਦਾ ਛੁਟਕਾਰਾ, ਲੋਕ ਸ਼ੋਰੇ ਸਲਾਬ ਤੋਂ ਤੰਗ ਆ ਕੇ ਇਹਨੂੰ ਵਰਤ ਰਹੇ ਨੇ, ਤੇ ਇਹਦੀ ਇੱਕ ਬਹੁਤ ਵਧੀਆ ਕੁਆਲਿਟੀ ਤੇ ਸਾਰਾ ਆਟੋਮੈਟਿਕ ਬਾਈ ਉਹਨਾਂ ਨੇ ਪਲਾਂਟ ਬਣਾਇਆ ਹੋਇਆ, ਤੇ ਉਹ ਆਪਾਂ ਵਿਜ਼ਿਟ ਕਰਾਂਗੇ ਤੇ ਗੱਲਬਾਤ ਕਰਾਂਗੇ। ਆਜੋ ਬਾਈ ਜੀ, ਜਾਣਦੇ ਸਾਰੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ Sardar interlock tile factory area ਕਿੱਥੇ ਪੈ ਜਾਂਦੀ ਹੈ, ਦਰਸ਼ਕਾਂ ਨੂੰ ਦੱਸੋ
ਇਹ ਬਾਈ ਖੰਨਾ ਟੂ ਮਲੇਰਕੋਟਲਾ ਰੋਡ ਦੇ ਸੈਂਟਰ 'ਚ ਪੈਂਦਾ, ਇੱਥੇ ਜਰਗ ਪਿੰਡ ਦੇ ਨੇੜੇ ਪੈ ਜਾਂਦਾ ਆਪਾਂ ਨੂੰ।
ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਕਿਹੜੇ ਕਿਹੜੇ ਆਪਾਂ ਜਿਹੜੇ ਪ੍ਰੋਡਕਟ ਬਣਾਉਣੇ ਆ ਤੇ ਹੁਣ ਜਿਹੜਾ ਨਵਾਂ ਪ੍ਰੋਡਕਟ ਆਪਾਂ ਲਾਂਚ ਕੀਤਾ ਉਹਦੇ ਬਾਰੇ ਵੀ ਜਾਣਕਾਰੀ ਦਿਓ
ਪ੍ਰੋਡਕਟ ਪਹਿਲਾਂ ਤਾਂ ਆਪਣੇ ਕੋਲ ਜਿਵੇਂ ਇੰਟਰਲੋਕ ਦੇ ਹੋ ਗਏ ਨੌ ਦਸ ਡਿਜ਼ਾਈਨ ਪਹਿਲਾਂ ਚੱਲਦੇ ਆਲਰੇਡੀ, ਅਤੇ ਸੀਮੈਂਟਡ ਬੈਂਚ ਹੋ ਗਏ, ਸੀਮੈਂਟਡ ਪੋਲ, ਕੰਪਾਊਂਡ ਵਾਲ।
ਜੀ। ਜੀ ਜੀ
ਅਤੇ ਇਹ ਹੁਣ ਆਪਾਂ ਨਵਾਂ ਪ੍ਰੋਡਕਟ ਆਪਣਾ ਡਿਮਾਂਡ ਕਾਫੀ ਸੀ ਇਹਦੀ, ਕੰਕਰੀਟ ਬ੍ਰਿਕ ਦਾ, ਇਹ ਲੈ ਕੇ ਆਏ ਹਾਂ ਜੀ ਹੁਣ।
ਜੀ ਬਾਈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਬਾਈ ਜੇ ਗੱਲ ਕਰੀਏ ਹਨਾ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਵੀ ਸਾਰਾ ਆਟੋਮੈਟਿਕ ਪਲਾਂਟ ਲਾਇਆ ਬਾਈ ਇਹਦਾ।
ਬਿਲਕੁਲ ਜੀ ਬਿਲਕੁਲ, ਫੁੱਲੀ ਆਟੋਮੈਟਿਕ ਪਲਾਂਟ ਆ
ਠੀਕ ਹੈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ ਸਭ ਤੋਂ ਪਹਿਲਾਂ ਵੀ ਜਿਹੜੀ ਇੱਕ ਤਾਂ ਆ ਗਈ ਫਲਾਈ ਐਸ਼ ਬ੍ਰਿਕ, ਇੱਕ ਕੰਕਰੀਟ, ਕੰਕਰੀਟ ਤੇ ਫਲਾਈ 'ਚ ਫਰਕ ਕੀ ਹੈ ਦੋਨਾਂ 'ਚ?
ਜੀ। ਜੀ। ਕੰਕਰੀਟ ਅਤੇ ਫਲਾਈ ਐਸ਼ 'ਚ ਸਟਰੈਂਥ ਦਾ ਬਹੁਤ ਅੰਤਰ ਆ ਜੀ ਇਹਨਾਂ ਦਾ।
ਕਿਵੇਂ ਬਾਈ ਜੀ?
ਇਹ ਜਿਵੇਂ ਆਪਾਂ ਹੁਣ ਇਹ ਲੈਂਟਰ ਦਾ ਵਜ਼ਨ ਚੱਕਦੀ ਆ ਜੀ ਪੂਰਾ, ਅਤੇ ਜਿਹੜੀ ਫਲਾਈ ਐਸ਼ ਆ ਉਹ ਤਾਂ ਸਿਰਫ ਪੜਦਾ ਭਰਨ ਦਾ ਕੰਮ ਕਰਦੀ ਆ।
ਠੀਕ ਹੈ ਜੀ,
ਆਪਾਂ ਨੂੰ ਬੀਮ ਭਰ ਕੇ ਖੜ੍ਹੇ ਕਰਕੇ ਉਹਦੇ 'ਚ ਮੰਨ ਲਓ ਪੰਜ ਇੰਚੀ ਦੀਵਾਰ ਕਰਨੀ ਪੈਂਦੀ ਹੈ ਇਹਦੇ ਲਈ ਇਹਦੇ 'ਚ।
ਠੀਕ ਹੈ ਜੀ। ਮੰਨ ਲਓ ਜੇ ਬੀਮ ਪਿੱਲਰ ਜ਼ਿਆਦਾ ਲੱਗਣਗੇ, ਇਹ 'ਚ ਘੱਟ ਲੱਗਣਗੇ, ਇਹ 'ਚ ਇਹ ਲਾਲ ਇੱਟ ਵਾਂਗੂ ਕੰਮ ਕਰਦੀ ਹੈ ਮਤਲਬ ਬਕਾਇਦਾ
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਲਾਲ ਇੱਟ ਵਾਂਗ ਕੰਮ ਲਾਲ ਇੱਟ ਵਾਂਗ ਕਰਦੀ ਆ, ਸਟਰੈਂਥ ਲਾਲ ਨਾਲੋਂ ਜ਼ਿਆਦਾ ਇਹਦੀ।
ਸਟਰੈਂਥ ਜ਼ਿਆਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਕਾਸਟ ਦੀ ਬਾਈ ਦੂਜੀ ਗੱਲ ਕਰੀ, ਕਾਸਟ ਕਿੰਨਾ ਕੁ ਫਰਕ ਹੈ ਇਹਦਾ ਸਾਰਿਆਂ ਦਾ ਆਪ 'ਚ ਤਿੰਨਾਂ 'ਚ?
ਕੋਸਟ ਥੋੜ੍ਹਾ ਜਿਹਾ ਅੰਤਰ ਆ, ਜਿਵੇਂ ਹੁਣ ਫਲਾਈ ਐਸ਼ ਇਹਦੇ ਨਾਲੋਂ ਸਸਤੀ ਪੈ ਜਾਂਦੀ ਆ, ਅਤੇ ਇਹਦੇ 'ਚ ਹੁਣ ਮਟੀਰੀਅਲ ਮਹਿੰਗੇ ਪੈਂਦੇ ਆ, ਸਟੋਨ ਡਸਟ, ਸੀਮੈਂਟ ਅਤੇ ਬਜਰੀ ਹੋ ਗਈ ਆਪਣੀ, ਓ ਪੀ ਸੀ ਵਰਤ ਰਹੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹ ਤੇ ਲਾਲ ਇੱਟ ਬਰਾਬਰ ਪੈਂਦੀਆਂ ਨੇ ਜੀ ਦੇਖੀਏ।
ਹਾਂਜੀ, ਥੋੜ੍ਹਾ ਹੀ ਅੰਤਰ ਆ, ਜਿਵੇਂ ਹੁਣ ਪੈਂਹਠ ਸੌ ਤੋਂ ਸੱਤ ਹਜ਼ਾਰ ਲਾਲ ਇੱਟ ਵਿਕਦੀ ਆ, ਆਪਾਂ ਪਝੱਤਰ ਸੌ ਰੇਟ ਰੱਖਿਆ ਜੀ ਇਹਦਾ।
ਠੀਕ ਹੈ ਜੀ। ਬਾਈ ਹੁਣ ਜੇ ਗੱਲ ਕਰੀਏ ਰੇਟ ਦੀ, ਕਿਉਂਕਿ ਰੇਟ ਤਾਂ ਚਲੋ ਜੇ ਚੀਜ਼ ਜੀ ਮਜ਼ਬੂਤੀ ਹੋ ਰੇਟ ਉਵੇਂ ਹੋਣੀ ਹੋਣਾ, ਪਰ ਹੁਣ ਇੱਥੇ ਲੋਕ ਆਖਣਗੇ ਵੀ ਫਿਰ ਅਸੀਂ ਲਾਲ ਇੱਟ ਕਿਉਂ ਨਾ ਵਰਤੀਏ, ਇਹਨੂੰ ਕਿਉਂ ਵਰਤੀਏ?
ਜੀ ਬਿਲਕੁਲ ਜੀ।
ਇਹ 'ਚ ਕੀ ਫੀਚਰ ਹੈ ਜਿਹੜੇ ਮਤਲਬ ਤੁਸੀਂ ਕਹਿਣਾ ਵੀ ਇਹਨੂੰ ਵਰਤਣਾ ਚਾਹੀਦਾ
ਇਹਦੇ ਬਾਈ ਨੌ ਦਸ ਫੀਚਰ ਹੈਗੇ ਆ ਉਹਦੇ ਜਿਹੜੇ ਆਪਾਂ ਇਹਦੇ ਬੈਨੀਫਿਟ ਆਪਾਂ ਨੂੰ, ਜਿਵੇਂ ਕਿ ਪਹਿਲਾਂ ਤਾਂ ਮੇਨ ਸਲਾਬ ਦਾ ਹੋ ਗਿਆ।
ਜੀ? ਠੀਕ ਹੈ ਜੀ,
ਹੁਣ ਆਪਾਂ ਕਰੋੜਾਂ ਰੁਪਇਆ ਲਾ ਦਿੰਦੇ ਜੀ ਕੋਠੀ 'ਤੇ, ਅਤੇ ਉਹ ਤੋਂ ਬਾਅਦ ਪੇਂਟ ਨਿਕਲੀ ਜਾਂਦਾ ਉਹਦਾ।
ਬਿਲਕੁਲ ਬਾਈ। ਸ਼ੋਰਾ ਸਲਾਬ ਆਉਣੀ ਨਹੀਂ ਹਟਦਾ।
ਹਾਂਜੀ ਹਾਂ ਬਿਲਕੁਲ, ਇਹ 'ਚ ਨਾ ਸ਼ੋਰ ਆਊਗਾ ਨਾ ਸਲਾਬ ਆਊਗੀ, ਅਤੇ ਬਾਕੀ ਉੱਦਾਂ ਓਵਰਆਲ ਕੋਸਟ ਇਹਦੀ ਘੱਟ ਪੈਂਦੀ ਆ red brick ਨਾਲੋਂ।
ਠੀਕ ਹੈ, ਠੀਕ ਹੈ ਜੀ।
ਜਦੋਂ ਮੰਨ ਲਓ ਹੁਣ ਜਿਵੇਂ ਡਿਮੈਂਸ਼ਨ ਦਾ ਫਰਕ ਹੈ ਇਹਦਾ, ਇਹ ਮਸ਼ੀਨ ਨਾਲ ਬਣਦੀ ਆ।
ਠੀਕ ਹੈ ਜੀ।
ਵੀ ਹੁਣ ਆਹ ਦੇਖੋ, ਆਹ ਮੈਂ ਰੱਖੇ ਹੋਏ ਸੀ ਦੋ ਪੀਸ ਕੱਢ ਕੇ, ਆਹ ਦੇਖੋ ਹੁਣ ਇਹਦੇ ਡਿਮੈਂਸ਼ਨ ਦਾ, ਆਕਾਰ ਦਾ ਇਹਦਾ ਬਹੁਤ ਫਰਕ ਹੈ ਜੀ।
ਜੀ। ਠੀਕ ਹੈ ਜੀ।
ਆਪਣੇ ਵਾਲੀ ਇਹਦੇ 'ਚ ਇਹ ਨਹੀਂ ਆਊਗੀ, ਇਹ ਮਸ਼ੀਨ ਨਾਲ ਬਣਦੀ ਆ। ਆਹ ਦੇਖੋ, ਇਹਦੀ ਵੀ ਕਿਨਾਰੀ ਦਬੀ ਹੋਈ ਆ, ਇਹ ਹੈਂਡਮੇਡ ਨਹੀਂ ਇਹ।
ਜੀ। ਠੀਕ ਹੈ ਜੀ। ਮਤਲਬ ਇਹ ਟੇਢੀ ਵਿੰਗੀ ਹੋਊਗੀ, ਜੇ ਆਪਾਂ ਕਹੀਏ ਵੀ ਘੇਰੇ ਮਗਰ ਇੱਕ ਅੱਧੀ ਇੱਟ ਇਹ ਵੱਧ ਲੱਗੂ, ਇਹ ਘੱਟ ਲੱਗਣਗੀਆਂ ਉਸ ਹਿਸਾਬ ਨਾਲ।
ਅਤੇ ਬਿਲਕੁਲ ਜੀ ਬਿਲਕੁਲ। ਨਹੀਂ, ਇਹ ਮੰਨ ਲਓ ਹਜ਼ਾਰ ਇੱਟ ਲਾਉਂਦੇ ਹਾਂ ਜੇ ਆਪਾਂ, ਉਹਦੇ 'ਚੋਂ ਸੱਠ ਸੱਤਰ ਇੱਟਾਂ ਆਪਣੀਆਂ ਘੱਟ ਲੱਗਣਗੀਆਂ ਲਾਲ ਬ੍ਰਿਕ ਦੇ।
ਜੀ। ਅੱਛਾ, ਲਾਲ ਹਜ਼ਾਰ ਲੱਗੂਗੀ, ਇਹ ਨੌ ਸੌ ਚਾਲੀ, ਨੌ ਸੌ, ਸਾਢੇ ਨੌ ਸੌ ਲੱਗੂ ਮਤਲਬ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਫਿਰ ਤਾਂ ਰੇਟ ਇਹਦਾ ਘੱਟ ਪੈ ਗਿਆ ਉਸ ਹਿਸਾਬ ਨਾਲ।
ਰੇਟ ਘੱਟ ਪਊਗਾ, ਚਣਾਈ ਨੂੰ ਸੀਮੈਂਟ ਦੀ ਵਰਤੋਂ ਘੱਟ ਹੁੰਦੀ ਹੈ ਜੀ ਇਹਨੂੰ।
ਠੀਕ ਹੈ ਜੀ।
ਅਤੇ ਬਾਕੀ ਪਲਾਸਟਰ ਆ ਜਿਹੜਾ, ਉਹ ਵੀ ਇਹਦੇ 'ਚ ਪੰਜ ਛੇ ਸੱਤ ਐਮ ਐਮ ਹੁੰਦਾ, ਇਹਦੇ 'ਚ ਵੀਹ ਪੱਚੀ ਐਮ ਐਮ ਕਰਨਾ ਪੈਂਦਾ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਕਿਉਂਕਿ ਇਹਦੀ ਸਫਾਈ ਬਹੁਤ ਆ ਗਈ ਬਰਾਬਰ ਹਨਾ ਬਈ।
ਸਫਾਈ, ਹਾਂਜੀ।
ਦੇਖਦੇ ਹਾਂ, ਦੇਖੋ ਆ ਵੀ ਲਓ ਵੀ ਮਿੱਤਰੋ, ਜਮਾਂ ਮਤਲਬ ਪਲਸਤਰ ਦਾ ਨਾਮ ਮਾਤਰ ਹੀ ਲੱਗਣਾਗਾ, ਇੱਕ ਢੱਕਣ ਵਾਸਤੇ ਹੀ ਲੱਗਣਾਗਾ, ਉਹਦਾ ਸਫਾਈ ਇਹਦੀ ਬਰਾਬਰ ਹੀ ਰਹਿਣੀ ਹੈਗੀ।
ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ। ਬਾਕੀ ਹੁਣ ਜਿਵੇਂ ਆਪਾਂ ਕੋਈ ਬਾਹਰ ਕਿਸੇ ਕੰਮ 'ਤੇ ਵਰਤੋਂ ਕਰਦੇ ਹਾਂ, ਬਾਗਲਾ ਮਾਰਦੇ ਹਾਂ ਜਾਂ ਹੋਰ ਕੋਈ ਮੋਟਰ ਦਾ ਕੋਠਾ ਬਣਾਉਣਾ, ਉੱਥੇ ਆਪਾਂ ਨਾ ਵੀ ਪਲਾਸਟਰ ਕਰੀਏ ਸੋਹਣਾ ਲੱਗਦਾ ਹੀ ਲੱਗਿਆ ਹੋਇਆ ਐਵੇਂ।
ਠੀਕ ਹੈ ਜੀ।
ਹਾਂਜੀ,
ਮਤਲਬ ਬਿਨਾਂ ਪਲਸਤਰ ਤੋਂ, ਬਿਨਾਂ ਟੀਪ ਤੋਂ ਇਹਨੂੰ ਆਪਾਂ ਰੱਖ ਸਕਦੇ ਹਾਂ, ਕਿਉਂਕਿ ਕੰਕਰੀਟ ਆ ਗਈ ਤੇ ਮਜ਼ਬੂਤੀ ਤਾਂ ਇਹਦੀ ਉਹ ਤੋਂ ਤਿੰਨ ਗੁਣਾ ਜ਼ਿਆਦਾ ਹੈਗੀ ਹੈਗੀ ਆ।
ਰੱਖ ਸਕਦੇ ਹਾਂ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਬਾਈ ਜੀ। ਤੇ ਬਾਈ ਇੱਕ ਜੇ ਗੱਲ ਕਰੀਏ ਜਿਵੇਂ ਮਿਸਤਰੀਆਂ ਪੱਖੋਂ ਦੇਖੀਏ, ਲਾਉਣੀ ਸੌਖੀ ਹੈ ਬਈ ਇਹ ਕੰਮ ਇਹਦਾ? ਕੰਮ ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ ਲਾਲ ਦੇ ਹਿਸਾਬ ਨਾਲ?
ਹਾਂਜੀ ਹਾਂਜੀ, ਬਿਲਕੁਲ ਆਸਾਨ ਆ ਜੀ। ਨਹੀਂ ਨਹੀਂ, ਇਹਦੇ ਨਾਲੋਂ ਘੱਟ ਲੱਗੂਗਾ ਜੀ ਸਮਾਂ ਤੇ, ਕਿਉਂ ਲੈਵਲ ਇਹਦਾ ਸਹੀ ਰਹਿੰਦਾ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਹਾਂ, ਜਿਹੜਾ ਮੇਨ ਚੀਜ਼ ਮਿਸਤਰੀ ਹੁੰਦਾ ਲੇਵਲ ਕੰਧ ਸਿੱਧੀ ਚੱਲੀ ਜਾਵੇ, ਇਹ ਤਾਂ ਜਦੋਂ ਫਿਰ ਫੱਟੇ ਵਾਂਗੂ ਸਾਫ਼ ਆ ਗਈ।
ਸਿੱਧੀ ਜਾਵੇ, ਹਾਂਜੀ। ਸਾਫ਼ ਆ ਗਈ, ਸਫਾਈ ਦਾ ਬਹੁਤ ਅੰਤਰ ਆਉਂਦਾ ਜੀ ਲਾਲ ਇੱਟ ਨਾਲੋਂ।
ਤੇ ਠੀਕ ਹੈ ਬਾਈ ਜੀ।
ਹਾਂਜੀ
ਤੇ ਇੱਕ ਬਾਈ ਸਟਰੈਂਥ ਦਾ ਜਿਵੇਂ ਦੱਸਿਆ ਤੁਸੀਂ ਵੀ ਇਹਦੀ ਸਭ ਤੋਂ ਜ਼ਿਆਦਾ ਹੁੰਦੀ ਹੈ ਫਲਾਈ ਐਸ਼ ਤੇ ਲਾਲ ਨਾਲੋਂ, ਕਿੰਨਾ ਕੁ ਫਰਕ ਹੁੰਦਾ?
ਹਾਂਜੀ।
ਤੁਸੀਂ ਟੈਸਟ ਕਰਵਾਈ ਹੋਣੀ ਆਪਦੀ ਜਦੋਂ ਇੱਟ ਇਹ?
ਇਹਦਾ ਜਿਵੇਂ ਮੰਨ ਲਓ ਪੰਦਰਾਂ ਤੋਂ ਵੀਹ ਤੱਕ ਆ ਜਾਂਦੀ ਹੈ ਇਹਦੀ ਮੈਕਸੀਮਮ ਸਟਰੈਂਥ।
ਪੰਦਰਾਂ ਤੋਂ ਵੀਹ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਕਿੰਨੀ ਹੁੰਦੀ ਹੈ ਬਾਈ ਲਾਲ?
ਇਹਨਾਂ ਦੀ ਘੱਟ ਹੁੰਦੀ ਆ, ਇਹ ਦਸ ਗਿਆਰਾਂ ਤੱਕ ਰਹਿ ਜਾਂਦੀ ਆ।
ਠੀਕ ਹੈ। ਠੀਕ ਹੈ ਜੀ। ਮਤਲਬ ਡੇਢ ਗੁਣਾ ਜੇ ਆਪਾਂ ਕਹਿ ਦਈਏ ਜ਼ਿਆਦਾ ਸਟਰੈਂਥ ਰਹਿੰਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਬਾਈ ਜੀ ਇੱਕ ਗੱਲ ਨਾ ਕਸਟਮਰਾਂ ਦੇ ਕਈ ਵਾਰ ਨਾ ਦਿਮਾਗ 'ਚ ਨਹੀਂ ਆਉਂਦੀ, ਕਿਉਂਕਿ ਬਾਈ ਕਲਰ ਸੇਮ ਆ ਫਲਾਈ ਐਸ਼ ਤੇ ਇਹਦਾ, ਕੰਕਰੀਟ ਬ੍ਰਿਕ ਦਾ, ਪਰ ਫਲਾਈ ਐਸ਼ ਨਾਲੋਂ ਮਤਲਬ ਉਹਦੇ ਨੁਕਸਾਨ ਕੀ ਆ ਤੇ ਇਹਦੇ ਫਾਇਦੇ ਕੀ ਨੇ?
ਜੀ। ਹਾਂਜੀ। ਜੀ ਜੀ। ਨੁਕਸਾਨ ਬਾਈ ਐਵੇਂ ਆ, ਇਹ ਲੌਂਗ ਲਾਸਟਿੰਗ ਚੀਜ਼ ਆ ਅਤੇ ਫਲਾਈ ਐਸ਼ 'ਚ ਪੈਂਦਾ ਚੂਨਾ ਅਤੇ ਫਲਾਈ ਐਸ਼, ਉਹਨਾਂ ਦਾ ਮਿਕਸਚਰ ਪੈਂਦਾ।
ਠੀਕ ਹੈ ਜੀ। ਜੀ।
ਇਹਦੇ 'ਚ ਆਪਾਂ ਸੀਮੈਂਟ, ਰੇਤਾ, ਬਜਰੀ ਵਰਤ ਰਹੇ ਹਾਂ।
ਠੀਕ ਹੈ ਜੀ।
ਅਤੇ ਉਹ ਹੁਣ ਜਿਵੇਂ ਚੂਨੇ ਦੀ ਤਰਾਈ ਘੱਟ ਹੋ ਜਾਵੇ ਜਾਂ ਲੇਬਰ ਤੋਂ ਅਣਗਹਿਲੀ ਹੋ ਜਾਵੇ ਕਿਤੇ, ਉਹਦਾ ਪੜਾਕਾ ਵੀ ਪੈ ਜਾਂਦਾ, ਫੁੱਟ ਫੁੱਟ ਜਾਂਦੀ ਹੈ ਜੀ ਇੱਟ ਉਹ।
ਠੀਕ ਹੈ ਜੀ। ਅੱਛਾ ਜੀ, ਤਰੇੜਾਂ ਖਾ ਜਾਂਦੀ ਮਤਲਬ।
ਹਾਂਜੀ ਹਾਂ, ਬਿਲਕੁਲ।
ਠੀਕ ਹੈ ਜੀ।
ਤਰੇੜਾਂ ਦਾ ਤਾਂ ਐਵੇਂ ਆ, ਜਿਵੇਂ ਹੁਣ ਆਪਾਂ ਇਹਨੂੰ ਪਾਣੀ ਦੀ ਤਰਾਈ ਬਹੁਤ ਘੱਟ ਹੁੰਦੀ ਆ ਜਦੋਂ ਆਪਾਂ ਚਣਾਈ ਕਰਨੀ ਆ, ਅਤੇ ਉੱਦਾਂ ਵੀ ਸਲਾਬ ਨਹੀਂ ਆਉਂਦੀ।
ਠੀਕ ਹੈ ਜੀ।
ਤੁਸੀਂ ਦੇਖਿਆ ਹੁਣ ਜਿਵੇਂ ਲਾਲ ਇੱਟ ਆ, ਇਹਨੂੰ ਸੇਮ ਜ਼ਿਆਦਾ ਆਉਂਦੀ ਆ, ਪਾਣੀ ਵੱਧ ਚੂਸਦੀ ਆ ਇਹ, ਅਤੇ ਉਹ ਸਮੇਂ ਬਾਅਦ ਕੰਧਾਂ 'ਚ ਤੇੜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਬਿਲਕੁਲ ਜੀ। ਹਾਂਜੀ ਹਾਂਜੀ ਬਾਈ,
ਉਹ ਇਹਦੇ 'ਚ ਨਹੀਂ ਹੈਗਾ ਚੀਜ਼।
ਉਹ ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਵੀ ਇਹ ਵੀ ਕਰੀਏ, ਜੇ ਆਪਾਂ ਹੁਣ ਪਾਣੀ ਦੇ ਪੱਖੋਂ ਆਪਾਂ ਕਹਿੰਦੇ ਪਾਣੀ ਬਚਾਓ, ਤਾਂ ਇਹ ਤੇ ਤਰਾਈ ਵੀ ਘੱਟ ਕਰਨੀ ਪੈਂਦੀ ਹੋਊ।
ਹਾਂਜੀ, ਵੇਸਟੇਜ ਬਿਲਕੁਲ ਜੀ। ਜੇ ਇਹਦੇ 'ਤੇ ਮੰਨ ਲਓ ਤੀਹ ਪੈਂਤੀ ਪਰਸੈਂਟ ਹੁੰਦੀ ਆ ਤਾਂ ਉਹਦੇ ਪੰਜ ਦਸ ਪਰਸੈਂਟ ਹੀ ਹੋਣੀ ਆ।
ਠੀਕ ਹੈ ਜੀ।
ਹਾਂਜੀ।
ਤੇ ਵੇਸਟ ਦਾ ਵੀ ਬਈ ਫਰਕ ਪੈਂਦਾ।
ਬਹੁਤ ਫਰਕ ਪੈਂਦਾ ਬਾਈ ਵੇਸਟੇਜ ਦਾ। ਇਹ ਹੁਣ ਮਸ਼ੀਨ ਨਾਲ ਬਣੀ ਹੋਈ ਹੈ, ਇਹਦੇ 'ਚ ਕੋਈ ਰੋੜਾ ਨਹੀਂ ਆਉਣਾ, ਕੁਛ ਨਹੀਂ ਆਉਣਾ, ਸਾਫ਼ ਇੱਟ ਜਾਣੀ ਆ।
ਠੀਕ ਹੈ ਜੀ।
ਹੁਣ ਜਿਵੇਂ ਆਪਾਂ ਦੇਖਦੇ ਹਾਂ ਭੱਠੇ ਤੋਂ ਇੱਟ ਮੰਗਾਉਂਦੇ ਹਾਂ ਤਾਂ ਉਹ 'ਚ ਸੌ ਦੋ ਸੌ ਰੋੜੇ ਨਿਕਲੇ ਆਉਂਦੇ ਆ, ਟੁੱਟੀ ਹੋਈ ਨਿਕਲੇ ਆਉਂਦੀ, ਉਵੇਂ ਨਹੀਂ ਇਹ ਪ੍ਰੋਪਰ ਬਣਦਾ ਸਾਈਜ਼ ਇਹਦਾ।
ਠੀਕ ਹੈ ਜੀ। ਜੀ ਬਾਈ। ਹਾਂ, ਇੱਕ ਚੀਜ਼ ਬਈ ਹੋਰ ਵੀ ਖਾਸ ਹੈਗੀ, ਜਿਵੇਂ ਹੁਣ ਤੁਸੀਂ ਮਸ਼ੀਨੀ ਨਾਲ ਬਣਾਉਣੇ, ਟੈਕਨੋਲੋਜੀ ਨਾਲ, ਇਹ 'ਚ ਸਾਰਿਆਂ ਦਾ ਸੈਂਪਲ ਕਿਸੇ ਦਾ ਮਰਜ਼ੀ ਭਰ ਲਓ, ਮਤਲਬ ਸਾਰੀ ਇੱਕੋ ਜਿਹੀ ਹੋਊਗੀ, ਹਨਾ ਜੀ?
ਜੀ। ਹਾਂਜੀ, ਸੇਮ ਹੋਊਗੀ ਇਹ। ਜਿੱਥੇ ਹੁਣ ਆਪਾਂ ਇੱਕ ਵਾਰ ਉਹਨੂੰ ਸੈੱਟ ਕਰਤਾ ਵੀ ਇੰਨੀ ਪਰਸੈਂਟ ਆਪਾਂ ਇੰਨੇ ਕਿਲੋ ਡਸਟ ਲੈਣੀ ਆ, ਇੰਨੇ ਕਿਲੋ ਬਜਰੀ, ਅਤੇ ਸੀਮੈਂਟ ਵੀ ਉਹਨੇ ਉਹਦੇ ਹਿਸਾਬ ਨਾਲ ਲੈਣਾ, ਬਾਕੀ ਪਾਣੀ ਵੀ ਆਪਾਂ ਇੱਕ ਵਾਰ ਰੇਸ਼ੋ ਸੈੱਟ ਕਰ ਦੇਣੀ ਆ, ਉਹ ਸੇਮ ਹੀ ਬਣਨਾ।
ਠੀਕ ਹੈ ਜੀ।
ਪਹਿਲੇ ਮਿਕਸਚਰ ਤੋਂ ਲੈ ਕੇ ਐਂਡ ਵਾਲੇ ਤੱਕ ਸੇਮ ਬਣੂਗਾ ਆਪਣਾ ਇਹ।
ਠੀਕ ਠੀਕ ਹੈ ਜੀ। ਲਓ ਵੀ ਮਜ਼ਬੂਤੀ ਟੈਸਟ ਕਰਦੇ ਆ। ਆਹ ਦੇਖੋ ਜੀ, ਲਾਲ ਇੱਟ ਦੇ ਤਾਂ ਕਹਿੰਦੇ ਹੁੰਦੇ ਤਿੰਨ ਟੋਟੇ ਹੋ ਗਏ, ਪਰ ਇਹਨੂੰ ਬਿਲਕੁਲ ਵੀ ਦੇਖੋ ਕਿਤੇ ਕੁਝ ਵੀ ਕੱਲਾ ਨਿਸ਼ਾਨ ਹੀ ਪਿਆ, ਕਿਤੋਂ ਵੀ ਕੁਝ ਨਹੀਂ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਪਰ ਮੇਨ ਗੱਲ ਇਹੀ ਆ ਬਈ, ਮਸ਼ੀਨ ਨਾਲ ਬਣਾਉਣ ਦਾ ਵੀ ਫਰਕ ਪੈਂਦਾ ਮਜ਼ਬੂਤੀ ਦਾ। ਚਲੋ ਇਹਦਾ ਕੰਕਰੀਟ ਆ ਜਿਹੜੀ, ਉਹਦਾ ਜੀ ਆਪਣੇ ਘਰ ਦੇ ਵਿੱਚ ਇੱਕ ਮੇਨ ਹਿੱਸਾ ਰਹਿੰਦੀ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਥੋੜ੍ਹਾ ਜਿਹਾ ਆਪਾਂ ਦਿਖਾ ਦਈਏ ਹਨਾ ਵੀ ਕਿਵੇਂ ਕਿਵੇਂ ਸਟਰਕਚਰ ਚੱਲਦਾ ਮਸ਼ੀਨ ਦਾ ਤੇ ਕਿਵੇਂ ਇਹ ਬਣ ਕੇ ਨਿਕਲਦੀ।
ਹਾਂਜੀ ਹਾਂਜੀ। ਜੀ ਬਿਲਕੁਲ।
ਅੱਗੇ ਸ਼ਾਰਟ ਲਾਵਾਂਗੇ ਵਿੱਚ ਦੋਸਤੋ। ਪਰ ਸਭ ਤੋਂ ਵੱਡੀ ਗੱਲ ਦੋਸਤੋ ਇੱਕ ਇਹ ਜ਼ਰੂਰੀ ਆ ਵੀ ਟੈਕਨੋਲੋਜੀ ਦਾ ਜਦੋਂ ਆ ਗਿਆ, ਉਹਦਾ ਫਾਇਦਾ ਲੈਣ ਦਾ ਵੀ ਸਵਾਦ ਵੱਖਰਾ ਹੈ। ਇਹਦੇ ਵਿੱਚ ਆਪਾਂ ਜਿਹੜੀ ਚੀਜ਼ ਪਾਤੀ ਮਸ਼ੀਨ 'ਚ, ਉਵੇਂ ਇੱਟ ਨਿਕਲਣੀ ਆ ਬਈ, ਹਨਾ?
ਹਾਂਜੀ।
ਹਾਂਜੀ ਬਈ, ਪ੍ਰੋਸੈਸ ਦੱਸੀ ਆਪਣੇ ਦਰਸ਼ਕਾਂ ਨੂੰ ਵੀ ਕਿਵੇਂ ਬਣਦੀ ਆਪਣੀ ਇੱਟ ਜਿਹੜੀ।
ਜੀ, ਇਹ ਪਹਿਲਾਂ ਤਿੰਨ ਬਿੰਨ ਬਣੇ ਹੋਏ ਨੇ ਜੀ ਮਸ਼ੀਨ ਦੇ। ਇਹਦੇ 'ਚ ਆਪਾਂ ਸਟੋਨ ਡਸਟ ਦੀ ਬਜਰੀ ਪਾ ਦੇਣੀ ਆ।
ਠੀਕ ਹੈ ਜੀ।
ਇਹ ਸੀਮੈਂਟ ਵਾਲਾ ਹੋਪਰ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਇਹਦਾ ਕੰਟਰੋਲ ਪੈਨਲ ਉੱਧਰ ਸਾਹਮਣੇ ਕੈਬਨ 'ਚ ਆ ਜੀ।
ਠੀਕ ਹੈ ਜੀ।
ਉੱਥੋਂ ਆਪਾਂ ਜਿੰਨਾ ਇਹਦੇ 'ਚ ਇਹਨੂੰ ਦੇਤੀ ਕਮਾਂਡ ਕਿ ਵੇਟ ਦੇ ਹਿਸਾਬ ਨਾਲ, ਇਹਨੇ ਸਾਰਾ ਉਹਦੇ 'ਚ ਲੈ ਲੈਣਾ ਬਾਈ ਵੇਟ ਵੱਡੇ ਕਨਵੇਅਰ 'ਤੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਅੱਗੇ ਇੱਥੇ ਬਾਈ ਵੇਟ ਹੋ ਕੇ ਜੀ।
ਸੀਮੈਂਟ ਵੀ ਬਾਈ ਹਨਾ ਸਾਰਾ ਤਰਤਾਲੀ ਗ੍ਰੇਡ ਦਾ ਵਰਤਦੇ।
ਹਾਂਜੀ ਹਾਂਜੀ, ਓ ਪੀ ਸੀ ਤਰਤਾਲੀ ਗ੍ਰੇਡ।
ਇਹ ਵੀ ਬਾਈ ਦਰਸ਼ਕਾਂ ਨੂੰ ਦੱਸ ਦਈਏ ਥੋੜਾ ਜਿਹਾ, ਚਲੋ ਵੈਸੇ ਅਸੀਂ ਵੀਡੀਓ 'ਚ ਦੱਸਦੇ ਰਹਿਣੇ ਆ ਵੀ ਇਹ 'ਚ ਫਲਾਈ ਐਸ਼ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ।
ਬਹੁਤ ਘੱਟ ਹੁੰਦੀ ਹੈ ਜੀ। ਜਿਹੜਾ ਆਪਾਂ ਆਮ ਘਰਾਂ 'ਚ ਵਰਤਦੇ ਹਾਂ ਪੀ ਸੀ ਸੀ ਸੀਮੈਂਟ ਆਉਂਦਾ ਜੀ, ਉਹ ਇਹ ਓ ਪੀ ਸੀ ਆਉਂਦਾ ਤਰਤਾਲੀ ਗ੍ਰੇਡ ਦਾ।
ਜੀ ਜੀ ਜੀ।
ਹਾਂਜੀ।
ਹਾਂਜੀ ਬਾਈ, ਇਸ ਤੋਂ ਅੱਗੇ ਬਾਈ ਜੀ।
ਇਹ ਤੋਂ ਅੱਗੇ ਬਾਈ ਫਿਰ ਬਾਈ ਉਹਦਾ ਵੇਟ ਹੋ ਗਿਆ ਜਦੋਂ ਪੂਰਾ, ਫਿਰ ਆਹ ਕਨਵੇਅਰ ਨੇ ਚੱਕ ਕੇ ਮਾਲ ਮਿਕਸਚਰ 'ਚ ਪਾ ਦੇਣਾ ਜੀ।
ਜੀ। ਠੀਕ ਹੈ ਜੀ।
ਅਤੇ ਇਹਦੀ ਪਾਣੀ ਦੀ ਵੀ ਆਪਾਂ ਜਿਹੜੀ ਰੇਸ਼ੋ ਆ ਉਹ ਅੰਦਰੋਂ ਫਿਕਸ ਕੀਤੀ ਹੁੰਦੀ ਆ, ਇਹਨੇ ਉਨਾ ਹੀ ਪੂਰਾ ਪਾਣੀ ਲੈਣਾ।
ਠੀਕ ਹੈ ਬਾਈ ਜੀ।
ਅਤੇ ਜਦੋਂ ਮਿਕਸਚਰ ਤਿਆਰ ਹੋ ਗਿਆ ਫਿਰ ਆਪਣਾ, ਹਾਂਜੀ, ਉੱਪਰ ਚਲੇ ਜਾਂਦਾ ਕਨਵੇਅਰ 'ਤੇ।
ਠੀਕ ਹੈ ਜੀ। ਫਿਰ ਕਨਵੇਅਰ ਰਾਹੀਂ ਉੱਪਰ ਜਾਂਦਾ ਜੀ।
ਅਤੇ ਫਿਰ ਇਹਦਾ ਅੱਗੇ ਫੀਡਰ ਕੰਮ ਕਰਦਾ ਜੀ।
ਠੀਕ ਹੈ ਜੀ।
ਇੱਥੋਂ ਇਹ ਲੈਂਦੀ ਆ ਬੋਰਡ, ਇਹ ਬੋਰਡ ਲੈ ਕੇ ਇਹਨੇ ਉੱਥੋਂ ਮਾਲ ਪਾਉਣਾ ਇੱਕ ਇੱਕ ਸਾਈਕਲ 'ਚ, ਇਹਨੇ ਸਿੰਗਲ ਸਿੰਗਲ ਬੋਰਡ ਕੱਢ ਕੇ ਉੱਥੇ ਅੱਗੇ ਲਿਆ ਕੇ ਸਟੈਕਰ ਨੇ ਆਪਣੇ ਰੱਖੀ ਜਾਣੇ।
ਠੀਕ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਇਸ ਤਰ੍ਹਾਂ ਇੱਕ ਰਾ ਮਟੀਰੀਅਲ ਆਪਣਾ ਤਿਆਰ ਹੋ ਜਾਂਦਾ, ਫਿਰ ਧੁੱਪ ਲੱਗ ਕੇ ਇਹ ਜਿਵੇਂ ਸੁੱਕ ਜਾਂਦੀ ਹੈ ਤਾਂ ਫਿਰ ਮਜ਼ਬੂਤੀ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਮਹੀਨੇ ਬਾਅਦ ਆਪਣਾ ਮਾਲ ਜਾਣ ਵਾਲਾ ਤਿਆਰ ਹੋ ਜਾਂਦਾ ਜੀ ਇਹ।
ਠੀਕ ਠੀਕ ਹੈ ਜੀ। ਤੇ ਬਾਈ ਹੁਣ ਰੇਟ ਦਾ ਇੱਕ ਤਾਂ ਆਪਾਂ ਦੁਬਾਰਾ ਦੱਸ ਦਈਏ, ਇੱਕ ਡਿਲੀਵਰੀ ਟਾਈਮ ਆਪਾਂ ਨੂੰ ਵੀ ਕਿੱਥੋਂ ਕਿੱਥੋਂ ਤੱਕ ਕਰ ਦਿੰਦੇ ਆ ਤੇ ਕਿੰਨਾ ਟਾਈਮ ਲੱਗਦਾ ਆਪਾਂ ਨੂੰ?
ਰੇਟ ਇਹਦਾ ਬਾਈ ਸਾਢੇ ਕੁ ਸੱਤ ਰੁਪਏ ਪਰ ਪੀਸ ਰੱਖਿਆ ਆਪਾਂ ਨੇ।
ਠੀਕ ਹੈ ਜੀ।
ਅਤੇ ਡਿਲੀਵਰੀ ਆਪਾਂ ਇੱਥੋਂ ਮੰਨ ਲਓ ਪੰਜਾਹ ਕਿਲੋਮੀਟਰ ਦੀ ਰੇਂਜ 'ਚ, ਲੁਧਿਆਣਾ ਹੋ ਗਿਆ, ਇੱਧਰ ਸਰਹੰਦ ਤੱਕ, ਜਾਂ ਇੱਧਰ ਆਪਣੇ ਪਟਿਆਲਾ ਆ ਗਿਆ ਜੀ, ਇੱਥੇ ਤੱਕ ਕਰੀ ਜਾਂਦੇ ਹਾਂ।
ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਬਾਈ ਜੀ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਮੇਨ ਗੱਲ ਇਹ ਆ ਵੀ ਕੋਈ ਵੀ ਜਦੋਂ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰਦਾ ਨੌਜਵਾਨ, ਉਹਦੀ ਖੁਸ਼ੀ ਬਹੁਤ ਵੱਖਰੀ ਹੁੰਦੀ ਹੈ, ਕਿਉਂਕਿ ਸਾਰੇ ਬਾਹਰ ਨੂੰ ਭੱਜੀ ਜਾਂਦੇ ਨੇ।
ਜੀ। ਬਿਲਕੁਲ ਜੀ।
ਤੇ ਤੁਹਾਡਾ ਨਹੀਂ ਮਨ ਕਰਿਆ ਬਈ ਫਿਰ ਆਪਾਂ ਵੀ ਚੱਲੀਏ ਬਾਹਰ, ਕਿਉਂਕਿ ਇੱਧਰ ਵੀ ਬਾਪੂ ਨੇ ਰੁਪਈਏ ਲਾਏ ਹੋਣੇ ਨੇ?
ਸਹੀ ਹੈ। ਹਾਂਜੀ ਹਾਂਜੀ, ਨਹੀਂ ਇੱਦਾਂ ਸੀ ਬਾਈ, ਜਦੋਂ ਪੜ੍ਹਦੇ ਸੀ ਉਦੋਂ ਇੰਟਰਲੋਕ ਦਾ ਕੰਮ ਚੱਲ ਹੀ ਰਿਹਾ ਸੀ ਆਪਣਾ, ਅਤੇ ਬਾਕੀ ਮੁੰਡੇ ਚਲੇ ਗਏ ਨਾਲ ਦੇ ਜਿੰਨੇ ਵੀ ਸੀ ਬਾਹਰ, ਆਪਾਂ ਨੇ ਇੱਥੇ ਹੀ ਕੰਮ ਵਧਾਉਣ ਬਾਰੇ ਸੋਚਿਆ, ਹੁਣ ਤਾਂ ਹੀ ਇਹ ਨਵਾਂ ਪਲਾਂਟ ਲਾਇਆ ਸੀ ਇੱਥੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਜੇ ਗੱਲ ਕਰੀਏ ਬ੍ਰਿਕਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ, ਜਿਵੇਂ ਇੰਟਰਲੌਕ ਟਾਇਲ ਮੈਂ ਦੇਖ ਰਿਹਾ, ਚਲੋ ਤਾਂ ਆਪਣਾ ਨਾਂ ਤੋਂ ਹੀ ਪਤਾ ਲੱਗਦਾ ਵੀ ਇੰਟਰਲੌਕ ਦੇ ਸਾਰੇ ਪ੍ਰੋਡਕਟ ਨੇ, ਉਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਬਾਈ ਆਪਣੇ ਕੋਲ ਪ੍ਰੋਡਕਟ ਮਿਲਦੇ ਨੇ
ਹਾਂਜੀ। ਜੀ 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 ਜੀ। ਪ੍ਰੋਡਕਟ ਇਹ ਤੋਂ ਬਿਨਾਂ ਬਾਈ ਆਪਣੇ ਕੋਲੇ ਸੀਮੈਂਟਡ ਬੈਂਚ ਆ ਜਾਂਦੇ ਆ, ਜਿਹੜੇ ਆਪਾਂ ਪਾਰਕ ਵਗੈਰਾ 'ਚ ਰੱਖਦੇ ਹਾਂ।
ਜਿਹੜੇ ਅੱਜ ਕੱਲ੍ਹ ਐਮਪੀ ਵੱਲੋਂ ਜਾਂ ਐਮਐਲਏ ਵੱਲੋਂ ਵੀ ਦਿੱਤੇ ਹੁੰਦੇ ਉਹ ਮਤਲਬ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ,
ਅਤੇ ਬਾਕੀ ਕੰਪਾਊਂਡ ਵਾਲ ਆ ਜਾਂਦੀ ਹੈ ਜੀ, ਆਪਾਂ ਛੇਤੀ ਬਾਗਲਾ ਮਾਰਨਾ ਕਿਤੇ ਪਲਾਟ ਵਗੈਰਾ ਲੈ ਕੇ, ਛੇ ਫੁੱਟ ਤੱਕ ਹੋ ਜਾਂਦੀ ਆ
ਠੀਕ ਹੈ ਜੀ। ਉਹਦੀ ਬਾਈ ਕਾਸਟ ਜੇ ਕੰਪਾਊਂਡ ਵਾਲ ਦੀ ਕਰੀਏ ਗੱਲ, ਉਹਦੀ ਕਾਸਟ ਕੀ ਪੈਂਦੀ ਹੈ?
ਕੰਪਾਊਂਡ।
ਉਹ ਅੱਜ ਕੱਲ੍ਹ ਉਹ ਵੀ ਬਹੁਤ ਲੋਕ ਪੁੱਛਦੇ ਸਾਡੇ ਤੋਂ ਵੀ ਅਸੀਂ ਉਹ ਲਵਾਉਣਾ ਚਾਹੁੰਦੇ ਹਾਂ, ਉਹਦੀ ਕੀ ਕਾਸਟ ਪੈਂਦੀ ਹੈ ਜੀ
ਹਾਂਜੀ। ਇਹ ਇੱਕ ਸੌ ਪੈਂਤੀ ਤੋਂ ਚਾਲੀ ਤੱਕ ਪੈ ਜਾਂਦੀ ਹੈ ਰਨਿੰਗ ਫੁੱਟ ਦੇ ਵਿੱਚ ਜੀ।
ਰਨਿੰਗ ਫੁੱਟ ਦੇ?
ਜੀ।
ਮਤਲਬ ਵੀ ਇਹ ਨਾਰਮਲ ਪੰਜ ਕੁ ਫੁੱਟ ਤੱਕ ਹੁੰਦਾ ਬਾਈ?
ਇਹ ਛੇ ਫੁੱਟ ਤੱਕ ਜੀ।
ਛੇ ਫੁੱਟ। ਤੇ ਲਓ ਵੀ ਦੋਸਤੋ, ਪ੍ਰੋਡਕਟ ਬਾਈ ਹੋਰਾਂ ਕੋਲ ਸਾਰੇ ਹੀ ਨੇ, ਜਿਹੜੇ ਮਰਜ਼ੀ ਤੁਸੀਂ ਲੈਣਾ ਚਾਹੁੰਦੇ ਹੋ। ਪਰ ਆ ਕੰਪਾਊਂਡ ਵਾਲ ਬਾਰੇ ਬਈ ਥੋੜ੍ਹਾ ਜਿਹਾ ਦੱਸ ਦਈਏ ਹੋਰ ਵੀ, ਕਿਉਂਕਿ ਇਹਦੀ ਵੀ ਕੁਆਇਰੀ ਬਹੁਤ ਰਹਿੰਦੀ ਹੈਗੀ।
ਜੀ ਜੀ।
ਕਈ ਮਿੱਤਰ ਸੋਚਦੇ ਵੀ ਅਸੀਂ ਯਾਰ ਬਾਲ ਕਰਨੀ ਆ, ਪਰ ਇਹਦਾ ਫਾਇਦਾ ਇਹ ਹੈ ਨਾ ਬਈ ਇਹਨੂੰ ਕਦੋਂ ਮਰਜ਼ੀ ਪੱਟ ਕੇ ਦੁਬਾਰੇ ਕਿਤੇ ਲਾ ਲਓ।
ਹਾਂਜੀ। ਜਦੋਂ ਮਰਜ਼ੀ ਪੱਟ ਕੇ, ਆਹ ਦੋ ਪੋਲ ਨੇ ਜੀ ਇਹਦੇ, ਆਪਾਂ ਇਹ ਅੱਠ ਫੁੱਟ ਦਾ ਪੋਲ ਹੁੰਦਾ, ਦੋ ਫੁੱਟ ਆਪਾਂ ਖੱਡਾ ਮਾਰ ਕੇ ਅੰਦਰ ਦਿੱਤਾ ਹੋਇਆ ਇਹ, ਅਤੇ ਛੇ ਫੁੱਟ ਉੱਪਰ ਤਿਆਰ ਆ ਜੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਆਹ ਚਾਰ ਪਲੇਟਾਂ ਜਿਵੇਂ ਇਹ 'ਚ ਪੈ ਗਈਆਂ, ਜਦੋਂ ਮਰਜ਼ੀ ਕੱਢ ਕੇ ਜਦੋਂ ਮਰਜ਼ੀ ਪਾ ਲਓ।
ਬਿਲਕੁਲ ਜੀ ਬਿਲਕੁਲ, ਜਦੋਂ ਮਰਜ਼ੀ ਪਾ ਲਓ।
ਠੀਕ ਹੈ ਜੀ। ਤੇ ਜਿਵੇਂ ਅਪਰੋਕਸ ਇੱਕ ਸੌ ਪੈਂਤੀ ਰੁਪਏ ਕਹੇ ਸਕੁਅਰ ਫੁੱਟ,
ਹਾਂਜੀ, ਇਹ ਮੰਨ ਲਓ ਇਹ ਸੈੱਟ ਪੂਰਾ ਜੇ ਆਪਾਂ ਆਪਣੇ ਪਿੰਡਾਂ ਵਾਲੇ ਹਿਸਾਬ ਨਾਲ ਰੇਟ ਦੇਖੀਏ ਤਾਂ ਹਜ਼ਾਰ ਕੁ ਰੁਪਏ ਦਾ ਪੋਲ ਬਣ ਜਾਂਦਾ ਜੀ, ਅਤੇ ਪੰਜ ਸੌ ਦਾ ਜਿਹੜਾ ਵਿੱਚ ਫੱਟੀ ਪੈਂਦੀ ਹੈ ਇਹਦੇ ਇਹ ਪੈ ਜਾਂਦੀ ਹੈ।
ਇੱਕ ਫੱਟੀ ਪੰਜ ਸੌ ਦੀ ਪੈ ਜਾਂਦੀ।
ਜੀ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਜੇ ਤੁਸੀਂ ਇਹ ਵੀ ਪ੍ਰੋਡਕਟ ਦੀ ਤਲਾਸ਼ ਦੇ ਵਿੱਚੋਂ ਬਾਈ ਦੇ ਜਿਵੇਂ ਆਪਦੇ ਗੇਟ ਤੇ ਲਾਇਆ, ਮੇਨ ਲੋਗੋ ਬਣਾ ਕੇ ਲਾਇਆ ਉਹਦਾ, ਤਾਂ ਇਹ ਵੀ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਈ ਇੱਕ ਵਾਰ ਐਡਰੈਸ ਦੁਬਾਰਾ ਦੱਸ ਦਈਏ, ਜੌੜੇ ਪੁਲਾਂ ਦੇ ਕੋਲੇ ਪੈਂਦੀ ਹੈ ਉਸ ਫੈਕਟਰੀ ਮੇਨ ਤਾਂ, ਹਨਾ ਜੀ?
ਹਾਂਜੀ ਹਾਂਜੀ, ਆਪਣਾ ਇਹ ਖੰਨਾ ਟੂ ਮਲੇਰਕੋਟਲਾ ਰੋਡ ਆ ਗਿਆ ਜੀ, ਇਹਦੇ ਸੈਂਟਰ 'ਚ ਪੈਂਦੀ ਆ, ਜੌੜੇ ਪੁਲ ਪੈਂਦੀ ਆ ਆਪਣੇ ਇੱਥੇ ਨਾਲ, ਅਤੇ ਜਰਗ ਪਿੰਡ ਤੋਂ ਅੱਗੇ ਆ ਕੇ।
ਠੀਕ ਹੈ ਜੀ, ਠੀਕ ਹੈ ਜੀ। ਜਰਗ ਪਿੰਡ ਤੋਂ।
ਹਾਂਜੀ।
ਬਾਈ ਜੀ ਬਹੁਤ ਬਹੁਤ ਧੰਨਵਾਦ, ਤੇ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਦੋਸਤੋ, ਜਿਹੜੇ ਵੀ ਮਿੱਤਰਾਂ ਨੂੰ ਕੰਕਰੀਟ ਬ੍ਰਿਕਸ ਦੀ ਲੋੜ ਹੈ, ਬਾਈ ਹੋਰਾਂ ਨੇ ਸਭ ਤੋਂ ਵੱਡੀ ਗੱਲ ਹੈ ਵੀ ਆਟੋਮੈਟਿਕ ਪਲਾਂਟ ਲਾਇਆ ਹੈਗਾ, ਜਿਹਦੇ ਵਿੱਚ ਤੁਹਾਨੂੰ ਇੱਕੋ ਕੁਆਲਿਟੀ ਦੀ ਸਾਰੀ ਇੱਟ ਮਿਲਣੀ ਹੈ। ਇਹ ਨਹੀਂ ਹੈਗਾ ਵੀ ਕੋਈ ਕੱਚੀ ਹੈ, ਕੋਈ ਪਿੱਲੀ ਹੈ ਜਾਂ ਕੋਈ ਕਮਜ਼ੋਰ ਇੱਟ ਮਿਲੂਗੀ, ਸਾਰੇ ਦੇ ਵਿੱਚੋਂ ਇੱਕੋ ਉਹ।
ਜੀ ਜੀ।
ਤੇ ਸਭ ਤੋਂ ਵੱਡੀ ਗੱਲ ਬਾਈ ਹੋਰੀ ਜਿਵੇਂ ਦੱਸਦੇ ਆ ਵੀ ਤੁਸੀਂ ਆ ਕੇ ਵੀ ਅਸੀਂ ਚੈੱਕ ਕਰ ਸਕਦੇ ਹੋ ਜਦੋਂ ਬਣ ਰਹੀ ਆ ਆਰਡਰ ਦੇ ਟਾਈਮ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅੱਗੇ ਬਾਈ ਹੋਰਾਂ ਨੰਬਰ ਸਕਰੀਨ ਤੇ, ਤਾਂ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।